ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਂ ਤੇ ਬੇਟੀ ਦਾ, ਮਾਂ ਧੀ ਦੇ ਪਿਆਰ ਦਾ ਗੀਤ ਹੈ। ਉਹ ਮਾਂ ਨੂੰ ਕੀ ਕਹਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਮਾਵਾਂ ਜਿਨ੍ਹਾਂ ਦੀਆਂ ਨਹੀਂ ਹੁੰਦੀਆਂ ਮਾਵਾਂ, ਉਹਨਾਂ ਇਹ ਦੁੱਖ ਬਹੁਤ ਵੱਡਾ ਹੈ। ਜਿਨ੍ਹਾਂ ਨੂੰ ਲੱਗਿਆ ਉਹੀ ਸਮਝ ਸਕਦੇ ਨੇ ਇਹਨਾਂ ਗੱਲਾਂ ਨੂੰ। ਬਾਕੀ ਜਿਨ੍ਹਾਂ ਦੇ ਹੁੰਦੀਆਂ ਨੇ ਮਾਵਾਂ, ਪਰ ਉਹ ਫੇਰ ਵੀ ਉਹਨਾਂ ਦੇ ਭਾਈਆਂ ਭਰਜਾਈਆਂ ਤੋਂ ਡਰਦੀਆਂ ਨੇ। ਇਹ ਦੁੱਖ ਉਹਨਾਂ ਨੂੰ ਵੀ ਜਿਹੜਾ ਲੱਗਦਾ ਉਹੀ ਜਾਣਦੀਆਂ ਨੇ ਧੀਆਂ ਭੈਣਾਂ। ਸੋ ਸੁਣੋ ਅੱਜ ਦਾ ਗੀਤ, ਕੀ ਕਹਿੰਦੀ ਹੈ ਧੀ ਮਾਂ ਦੇ ਪਿਆਰ 'ਚ। ਤੂੰ ਨਾ ਬੋਲਦੀ ਮਾਏ ਨੀ, ਮੈਂ ਤੈਨੂੰ ਹਾਕਾਂ ਮਾਰਾਂ। ਤੂੰ ਨਾ ਬੋਲਦੀ ਮਾਏ ਨੀ, ਮੈਂ ਤੈਨੂੰ ਹਾਕਾਂ ਮਾਰਾਂ। ਕੋਈ ਨਾ ਮੇਰੀ ਸੁਣਦਾ, ਰੋ ਰੋ ਵਾਜਾਂ ਮਾਰਾਂ। ਤੇਰੇ ਬਾਝੋਂ ਰੋ ਰੋ ਮੁਖੜਾ ਧੋਵਾਂਗੇ, ਜੇ ਕਿਤੇ ਮਿਲ ਜਿਆਂ ਮੜੀਏ। ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ ਨੀ, ਜੇ ਕਿਤੇ ਮਿਲ ਜਿਆਂ ਮੁੜੀਏ। ਸਾਨੂੰ ਆਪਣਿਆਂ ਨੇ ਲੁੱਟਿਆ ਨੀ, ਏਸੇ ਗੱਲ ਦੀ ਹੈਰਾਨੀ। ਸਾਨੂੰ ਆਪਣਿਆਂ ਨੇ ਲੁੱਟਿਆ ਨੀ, ਏਸੇ ਗੱਲ ਦੀ ਹੈਰਾਨੀ। ਭਾਈਆਂ ਤੇ ਕੀਤਾ ਮਾਣ ਉਹਨਾਂ ਨੇ, ਕਦਰ ਨਾ ਜਾਣੀ। ਭਾਈਆਂ ਤੇ ਕੀਤਾ ਮਾਣ ਉਹਨਾਂ ਨੇ, ਕਦਰ ਨਾ ਜਾਣੀ। ਮਾਂ ਤੈਨੂੰ ਦਿਲ ਦੇ ਫੱਟ ਦਿਖਾ ਕੇ ਰੋਵਾਂਗੇ, ਨੀ ਜੇ ਕਿਤੇ ਆ ਜੇ ਅਮੜੀਏ, ਤੈਨੂੰ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ। ਨੀ ਜੇ ਕਿਤੇ ਮਿਲ ਜੇ ਅਮੜੀਏ। ਰੋ ਰੋ ਦੇਵਾਂ ਦੁਹਾਈਆਂ, ਪੇਕਿਆਂ ਨੇ ਕਦਰਾਂ ਨਾ ਪਾਈਆਂ। ਰੋ ਰੋ ਦੇਵਾਂ ਦੁਹਾਈਆਂ, ਪੇਕਿਆਂ ਨੇ ਕਦਰਾਂ ਨਾ ਪਾਈਆਂ। ਨਿੱਕੇ ਹੁੰਦਿਆਂ ਨੂੰ ਰੋਗ ਲੱਗ ਗਏ, ਵੱਡੇ ਹੋਇਆਂ ਤਾਂ ਸਮਝਾਂ ਆਈਆਂ। ਤੇਰੇ ਸਿਰ ਤੇ ਸਿਰ ਤੇਰੇ ਸੀਨੇ ਤੇ ਧਰ ਕੇ ਰੋਵਾਂਗੇ। ਨੀ ਜੇ ਕਿਤੇ ਮਿਲ ਜੇ ਅਮੜੀਏ, ਤੈਨੂੰ ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ। ਨੀ ਜੇ ਕਿਤੇ ਮਿਲ ਜੇ ਅਮੜੀਏ। ਚੱਕ ਕੇ ਦੋਵੇਂ ਹੱਥ ਤੂੰ ਨਿੱਤ ਦੁਆਵਾਂ ਦਿੰਦੀ ਸੀ। ਦੋਵੇਂ ਹੱਥਾਂ ਨਾਲ ਤੂੰ ਨਿੱਤ ਦੁਆਵਾਂ ਦਿੰਦੀ ਸੀ। ਕੋਠੇ ਉੱਤੇ ਚੜ੍ਹ ਚੜ੍ਹ ਮੇਰੀਆਂ ਰਾਹਾਂ ਵੇਂਹਦੀ ਸੀ। ਬੀਤੇ ਵੇਲੇ ਯਾਦ ਕਰਾ ਕੇ ਰੋਵਾਂਗੇ। ਨੀ ਜੇ ਕਿਤੋਂ ਆ ਜੇ ਅਮੜੀਏ, ਤੇਰੇ ਸੀਨੇ ਤੇ ਸਿਰ ਧਰ ਕੇ ਰੋਵਾਂਗੇ। ਨੀ ਜੇ ਕਿਤੋਂ ਮਿਲ ਜੇ ਅਮੜੀਏ, ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ। ਨੀ ਜੇ ਕਿਤੋਂ ਥਿਆ ਜੇ ਅਮੜੀਏ।